ਕਿਉਂ ਗੁਰਬਾਣੀ ਨਾਲ ਪੰਗਾ ਲੈ ਰਹੇ ਹੋ ਤੁਸੀਂ?
ਇਹ ਇਸ ਯੂਨੀਵਰਸਿਟੀ ਦੇ ਵਿੱਚ ਇਸ ਯੂਨੀਵਰਸਿਟੀ ਦੇ ਵਿੱਚ ਇਹ ਤੀਜਾ ਹਮਲਾ ਹੈਗਾ ਅੱਜ।
ਕਿਸੇ ਦਾ ਕੱਖ ਨਹੀਂ ਰਹਿਣਾ।
ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਾਇਬ੍ਰੇਰੀ 'ਚ ਬੇਅਦਬੀ ਹੁੰਦੀ ਆ, ਆਪਾਂ ਸਾਰਿਆਂ ਨੇ ਦੇਖਿਆ, ਦੋ ਟਰੱਕ ਭਰ ਕੇ ਬਾਹਰ ਕੱਢ ਦਿੱਤੇ ਜਾਂਦੇ ਨੇ। ਉਦੋਂ ਦੇ ਵਿਦਿਆਰਥੀਆਂ ਨੇ ਇੱਕ ਟਰੱਕ ਰੋਕਿਆ, ਉਸ ਟਰੱਕ ਦੇ ਵਿੱਚੋਂ ਭਗਵਤ ਗੀਤਾ, ਕੁਰਾਨ ਸ਼ਰੀਫ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਅੱਜ ਜਿਹੜੇ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਹਵਾਲੇ ਨੇ ਜਾਂ ਮਹਾਰਾਜਾ ਰਣਜੀਤ ਸਿੰਘ ਸਮੇਂ ਜਿਹੜੀਆਂ ਲਿਖਤਾਂ ਨੇ ਉਹ ਮਿਲੀਆਂ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸੇਮ ਘਟਨਾ ਵਾਪਰਦੀ ਆ। ਅੱਜ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਖੜੇ ਆ। ਤੁਸੀਂ ਦੇਖ ਲਓ, ਆਹ ਮਹਾਨ ਕੋਸ਼ ਇਹ ਯੂਨੀਵਰਸਿਟੀ ਦੇਖ ਕੇ ਵੀ ਸਾਫ਼ ਨਹੀਂ।
ਬਾਈ ਹਲੋ, ਇਹਨਾਂ ਨੂੰ ਨਹੀਂ ਸ਼ਰਮ ਆਉਂਦੀ, ਇਹਨੂੰ ਕਵਰ ਕਰੋ ਬਾਈ ਯਾਰ।
ਉਹਨੂੰ ਦੋ ਸਰ ਨੂੰ ਦੋ ਮਿੰਟ ਦਾ ਸਮਾਂ ਦੇ ਦਿਓ।
ਉਹਨਾਂ ਨੂੰ ਦੋ ਮਿੰਟ ਆ ਰਹੇ ਨੇ, ਠੀਕ ਹੈ ਜੀ, ਨਹੀਂ ਅਸੀਂ ਚੱਲਣ ਲੱਗੇ ਆ।
ਓਏ ਆਪਾਂ ਬੀਸੀ ਸਾਹਿਬ ਦੀ ਕੋਸ਼ਿਸ਼ ਨਹੀਂ ਕਰਦੇ।
ਜੇ ਤਾਂ ਟੱਪਣਾ ਤਾਂ ਚੱਲੋ ਯਾਰ।
ਜਾਦੂ ਬੋਲੇ ਸੋ ਨਿਹਾਲ।